ਵਿਆਹ ਨੂੰ ਲੈ ਕੇ ਸਮਾਜ ਵਿੱਚ ਕਈ ਤਰ੍ਹਾਂ ਦੀਆਂ ਮਾਨਤਾਵਾਂ ਨੇ। ਸਾਡੇ ਸਮਾਜ ਵਿੱਚ ਜਾਂ ਕਹੀਏ ਦੇਸ਼ ਦੇ ਵਿੱਚ ਧੀ ਦਾ ਵਿਆਹ ਕਰਵਾਉਣਾ ਹੋਵੇ ਤਾਂ ਮਾਪੇ ਕੁੜੀ ਦੇ ਜਨਮ ਤੋਂ ਹੀ ਇੱਕ ਇੱਕ ਪੈਸਾ ਜੋੜਨਾ ਸ਼ੁਰੂ ਕਰ ਦਿੰਦੇ ਨੇ। ਹਾਲਾਂਕਿ ਇਹ ਰੁਝਾਨ ਹੁਣ ਬਦਲ ਗਿਆ ਹੈ, ਪਰ ਅੱਜ ਦੀ ਮਹਿੰਗਾਈ ਦੇ ਯੁੱਗ ਦੇ ਵਿੱਚ ਕੁੜੀਆਂ ਮੁੰਡਿਆਂ ਦੇ ਵਿਆਹ ਤੇ ਬਹੁਤ ਸਾਰਾ ਪੈਸਾ ਖਰਚ ਕੀਤਾ ਜਾਂਦਾ ਹੈ। ਅਜੋਕੇ ਸਮੇਂ ਵਿੱਚ ਚਾਹੇ ਸਾਡਾ ਦੇਸ਼ ਹੋਵੇ ਜਾਂ ਦੁਨੀਆ ਦਾ ਕੋਈ ਹੋਰ ਦੇਸ਼, ਲੋਕ ਪ੍ਰਤੀਬੱਧਤਾ, ਮਹਿੰਗਾਈ ਅਤੇ ਬਦਲਦੇ ਸਮੇਂ ਦੇ ਡਰ ਤੋਂ ਬਚਣ ਦੇ ਲਈ ਜੀਵਨ ਦੇ ਇਸ ਅਹਿਮ ਹਿੱਸੇ ਨੂੰ ਛੱਡਣਾ ਚਾਹੁੰਦੇ ਨੇ। ਪਰ ਇੱਕ ਅਜਿਹਾ ਦੇਸ਼ ਵੀ ਹੈ ਜਿੱਥੇ ਸਰਕਾਰ ਨਵ ਵਿਆਹੇ ਜੋੜਿਆਂ ਨੂੰ ਇਕੱਤੀ ਲੱਖ ਰੁਪਏ ਦੇ ਰਹੀ ਹੈ। ਦਰਅਸਲ ਦੱਖਣੀ ਕੋਰੀਆ ਇੱਕ ਵੱਖਰੇ ਸੰਕਟ ਵਿੱਚੋਂ ਗੁਜ਼ਰ ਰਿਹਾ ਹੈ। ਇਹ ਦੇਸ਼ ਦੁਨੀਆ ਵਿੱਚ ਸਭ ਤੋਂ ਘੱਟ ਜਨਮ ਦਰ ਦੇ ਸੰਕਟ ਵਿੱਚ ਗੁਜ਼ਰ ਰਿਹਾ ਹੈ। ਆਪਣੀ ਆਬਾਦੀ ਦੀ ਸਮੱਸਿਆ ਨਾਲ ਨਜਿੱਠਣ ਲਈ ਸਰਕਾਰ ਨੇ ਜਨਤਾ ਨੂੰ ਪੈਸਾ ਦੇਣਾ ਸ਼ੁਰੂ ਕਰ ਦਿੱਤਾ ਹੈ। ਸਰਕਾਰ ਨੂੰ ਲੋਕਾਂ ਨੂੰ ਵਿਆਹ ਕਰਵਾਉਣ ਦੇ ਲਈ ਉਤਸ਼ਾਹਿਤ ਕਰਨਾ ਸ਼ੁਰੂ ਕਰ ਦਿੱਤਾ ਹੈ ਤਾਂ ਜੋ ਜਨਮ ਦਰ ਵੱਧ ਸਕੇ। ਹਾਲ ਹੀ 'ਚ ਦੱਖਣੀ ਕੋਰੀਆ ਦੇ ਮਸ਼ਹੂਰ ਬੁਸਾਨ ਸ਼ਹਿਰ ਦੇ ਸਾਹਾ ਜ਼ਿਲ੍ਹੇ 'ਚ ਇੱਕ ਪ੍ਰੋਗਰਾਮ ਆਯੋਜਿਤ ਕੀਤਾ ਗਿਆ। ਦੱਸਿਆ ਗਿਆ ਕਿ ਸਰਕਾਰ ਨਵੇਂ ਵਿਆਹੇ ਜੋੜਿਆਂ ਨੂੰ ਲਗਭਗ ਇਕੱਤੀ ਲੱਖ ਰੁਪਏ ਦੇ ਰਹੀ ਹੈ। ਵਰਤਮਾਨ ਦੇ ਵਿੱਚ ਦੱਖਣੀ ਕੋਰੀਆ ਵਿੱਚ ਜਨਮ ਦਰ ਦੁਨੀਆ ਵਿੱਚ ਸਭ ਤੋਂ ਘੱਟ ਹੈ। ਇਸੇ ਕਾਰਨ ਇਹ ਦੇਸ਼ ਆਬਾਦੀ ਸੰਕਟ ਦਾ ਸਾਹਮਣਾ ਕਰ ਰਿਹਾ ਹੈ। ਦੇਸ਼ ਵਿੱਚ ਜਨਮ ਦਰ ਦੀ ਹਾਲਤ ਇਹ ਹੈ ਕਿ ਜਨਮ ਦਰ ਪ੍ਰਤੀ ਔਸਤ ਜ਼ੀਰੋ ਪੁਆਇੰਟ ਬਹੱਤਰ ਬੱਚੇ ਰਹਿ ਗਏ ਨੇ। ਇੱਥੋਂ ਦੀਆਂ ਸਥਾਨਕ ਅਤੇ ਕੇਂਦਰ ਸਰਕਾਰਾਂ ਜਨਮ ਦਰ ਨੂੰ ਵਧਾਉਣ ਦੇ ਲਈ ਕਈ ਤਰ੍ਹਾਂ ਦੀਆਂ ਪਹਿਲਕਦਮੀਆਂ ਕਰ ਰਹੀਆਂ ਨੇ। ਸਰਕਾਰ ਨਵੀਆਂ ਨੀਤੀਆਂ ਦੇ ਨਾਲ-ਨਾਲ ਨਕਦ ਪ੍ਰੋਤਸਾਹਨ ਯਾਨੀ ਕਿ ਨਕਦ ਇਨਾਮਾਂ ਰਾਹੀਂ ਜੋੜਿਆਂ ਨੂੰ ਵਿਆਹ ਕਰਵਾਉਣ ਅਤੇ ਬੱਚੇ ਪੈਦਾ ਕਰਨ ਲਈ ਉਤਸ਼ਾਹਿਤ ਕਰ ਰਹੀ ਹੈ। ਦੱਖਣੀ ਕੋਰੀਆ ਵਿੱਚ ਸਰਕਾਰ ਵੱਲੋਂ ਵਿਆਹ ਲਈ ਪੈਸੇ ਦੇਣ ਦੀ ਗੱਲ ਸਭ ਤੋਂ ਪਹਿਲਾਂ ਇੰਸਟਾਗ੍ਰਾਮ ਤੇ ਪਿਊਬਿਟੀ ਨਾਮ ਦੀ ਆਈਡੀ ਨਾਲ ਸਾਂਝੀ ਕੀਤੀ ਗਈ। ਇਹ ਪੋਸਟ ਸ਼ੇਅਰ ਹੁੰਦੇ ਹੀ ਵਾਇਰਲ ਹੋਣ ਲੱਗੀ। ਇਸ ਪੋਸਟ ਤੇ ਲੋਕਾਂ ਨੇ ਕਾਫੀ ਕਮੈਂਟ ਵੀ ਕੀਤੇ। ਇੱਕ ਯੂਜ਼ਰ ਨੇ ਲਿਖਿਆ ਕਿ ਇਹ ਦੁਨੀਆ ਦਾ ਪਹਿਲਾ ਦੇਸ਼ ਹੋਵੇਗਾ ਜੋ ਬਿਨਾਂ ਕਿਸੇ ਜੰਗ ਦੇ ਦੁਨੀਆ ਦੇ ਨਕਸ਼ੇ ਤੋਂ ਗਾਇਬ ਹੋ ਜਾਵੇਗਾ। ਇਸੇ ਦੇ ਨਾਲ ਹੀ ਇੱਕ ਹੋਰ ਯੂਜ਼ਰ ਨੇ ਲਿਖਿਆ, ਹੁਣ ਮੇਰਾ ਪਾਸਪੋਰਟ ਹਟਾਉਣ ਦਾ ਸਮਾਂ ਆ ਗਿਆ।